ਵੀ ਆਪਾਂ ਰੀਸ ਨੂੰ ਬਚੀਏ, ਵੀ ਇੱਕ ਵਾਰੀ ਗੱਲਬਾਤ ਕਰਕੇ ਵੀ ਬਾਈ ਕਿਹੜੇ ਟੀਕੇ ਦਾ ਸੀਮਨ ਚੰਗਾ, ਕਿਹਦਾ ਦੁੱਧ ਚੰਗਾ ਆਉਂਦਾ ਹੈ, ਠੀਕ ਹੈ। ਤਾਂ ਇਹੀ ਚੀਜ਼ਾਂ ਵੀ ਇਹਨਾਂ ਤੋਂ ਬਚੋ, ਠੀਕ ਹੈ। ਜਿੰਨਾ ਟੀਕਾ ਤੁਹਾਨੂੰ ਕੋਈ ਮਹਿੰਗਾ ਦੇਊਗਾ ਜਾਂ ਡੁਪਲੀਕੇਟ ਬਣਨ ਦੇ ਚਾਂਸ ਓਨੇ ਜ਼ਿਆਦੇ ਆ, ਕਿਉਂਕਿ ਯਕੀਨ ਹੀ ਹੈ, ਜਿਹੜੀ ਚੀਜ਼ ਮਹਿੰਗੀ ਹੈ ਤਾਂ ਇੱਕ ਚੀਜ਼ ਡੁਪਲੀਕੇਟ 20 ਰੁਪਈਆਂ ਦੀ ਲੈ ਕੇ ਉਹ ਮਹਿੰਗੇ ਦੇ ਨਾਂ ਦੇ ਉੱਤੇ ਜੇ ਮਹਿੰਗੀ ਵਿਕਦੀ ਹੈ ਤਾਂ ਡੁਪਲੀਕੇਟ ਚੀਜ਼ ਜ਼ਿਆਦਾ ਵਿਕੂ। ਕੱਲਾ M29 ਨਹੀਂ, ਹੋਰ PC 288 ਜਿਹੜੇ ਪੁਰਾਣੇ ਝੋਟੇ ਬੁੜ੍ਹੇ ਹੋ ਕੇ ਵੀ ਮਰ ਗਏ, ਜਿਹਦੀਆਂ ਧੀਆਂ ਨੇ ਅੱਜ ਤੱਕ ਕੋਈ ਸਹੁੰ ਖਾ ਕੇ ਗੁਰਦੁਆਰੇ ਖੜ੍ਹ ਕੇ, ਜੇ ਆਪਾਂ ਐਂ ਕਹਿ ਦਈਏ ਵੀ ਗੁਰਦੁਆਰੇ ਦਾ ਕੁੰਡਾ ਖੋਲ੍ਹ, ਤੇਰੇ ਘਰੇ ਦਿੱਤਾ, ਕੋਈ ਬਰੀਡਰ ਨਹੀਂ ਕਹਿ ਸਕਦਾ ਮੇਰੇ ਘਰੇ ਦੁੱਧ ਦਿੱਤਾ। ਅੱਜ ਵੀ ਮੈਂ ਕਹਿਣਾ, ਮੈਂ ਅੱਜ ਵੀ ਦਾਅਵਾ ਕਰਦਾ, ਠੀਕ ਹੈ, ਮਾਵਾਂ ਨਾਲੋਂ ਦੁੱਧ ਘੱਟ ਦਿੱਤਾ ਹੋਊਗਾ, ਉਹ ਵੀ ਜੇ ਮਾਵਾਂ ਚੰਗੀਆਂ, 20-25 ਕਿਲੋ ਵਾਲੀਆਂ ਚੰਗੀਆਂ, ਤਾਂ ਉਹਨਾਂ ਦੀਆਂ ਝੋਟੀਆਂ ਨੇ ਦੁੱਧ ਦਿੱਤਾ ਹੋਊਗਾ 18-20 ਕਿਲੋ। ਪਰ ਕੋਈ ਬੰਦਾ ਸਹੁੰ ਖਾ ਕੇ ਨਹੀਂ ਕਰ ਸਕਦਾ ਗੁਰਦੁਆਰੇ ਕੰਨੀ ਹੱਥ ਕਰਕੇ ਵੀ ਸਾਡੀਆਂ ਝੋਟੀਆਂ ਨੇ ਦੁੱਧ ਦਿੱਤਾ। ਤੇ ਫੇਰ ਆਪਾਂ ਜਦੋਂ ਨਾਂ ਲੈਂਦੇ ਆ ਪੁਰਾਣੇ, ਜਿਹੜੇ ਨਵੇਂ ਬੰਦੇ ਆ ਉਹ ਗੁੰਮਰਾਹ ਹੁੰਦੇ ਆ, ਠੀਕ ਆ। ਹੋਰ ਵੀ ਕਈ ਝੋਟੇ ਹੋਰ ਵੀ ਆ ਜਿਹੜੇ ਮਤਲਬ ਮਰ ਖੱਪ ਗਏ, ਠੀਕ ਆ। ਅੱਜ ਤੱਕ ਜਦੋਂ ਜਿਉਂਦੇ ਸੀਗੇ, ਬੁੜ੍ਹੇ ਹੋ ਕੇ ਮਰ ਗਏ, ਉਦੋਂ ਧੀਆਂ ਨੇ ਉਦੋਂ ਦੁੱਧ ਦਿੱਤਾ ਨਹੀਂ। ਜਦੋਂ ਮਰ ਗਏ, ਖਤਮ ਹੋ ਗਏ, ਹੁਣ ਜਾ ਕੇ ਸਿਲੰਡਰਾਂ ਚੋਂ ਕੱਢ ਕੇ ਆਪਾਂ ਸੀਮਨ ਦੇਈ ਜਾਂਦੇ ਆ ਵੀ ਸਭ ਤੋਂ ਮਹਿੰਗਾ ਸੀਮਨ, ਸਭ ਤੋਂ ਉਹ ਸੀਮਨ, ਵੀ ਚੱਕ ਦੋ ਫੱਟੇ, ਐਂ ਕਰ ਦੋ। ਇਹ ਇੱਥੇ ਸਰੇਆਮ ਉਹ ਚੀਜ਼ ਇੱਕ ਤਰ੍ਹਾਂ ਵੀ ਤੁਹਾਨੂੰ ਗੁੰਮਰਾਹ ਕੀਤਾ ਜਾਂਦਾ, ਠੱਗੀ ਹੈ। ਸਭ ਤੋਂ ਵੱਧ ਵੱਡੀ ਮਾਰਕੀਟ ਕੀ ਹੈ? ਪੰਜਾਬ ਨੂੰ ਮੰਨਿਆ ਜਾਂਦਾ, ਉਹਦੇ ਵਿੱਚ ਵੈਸੇ ਵੀ ਪੰਜਾਬ ਨੂੰ ਕਿਹਾ ਜਾਂਦਾ, ਠੀਕ ਹੈ। ਅਗਲਾ ਕਹਿੰਦਾ ਮਾਰਕੀਟ ਹੈ, ਅਗਲਾ ਜੇ ਮਾਰਕੀਟ ਕਹਦੇ ਵੀ ਮੁੰਡੇ ਤਾਂ ਹੁਣ ਤਾਂ ਪੜ੍ਹੇ ਲਿਖੇ ਆ ਯਾਰ, ਉਹ ਕਿਵੇਂ ਸੀਮਨ ਲਵਾਉਣਗੇ? ਉਹ ਕਹਿੰਦੇ ਪੰਜਾਬ ਵਾਲੇ ਤਾਂ ਵੈਸੇ ਆ, ਮਤਲਬ ਯਾਨੀ ਕਿ ਵੀ ਮੈਂਸ ਦਾ ਸੀਮਨ ਵੇਚਣ ਵਾਸਤੇ ਝੋਟੇ ਦਾ ਉਹਨਾਂ ਨੂੰ ਵੀ ਵੈਸੇ ਕਿਹਾ ਜਾਂਦਾ, ਠੀਕ ਆ, ਵੀ ਇਹ ਤਾਂ ਵੈਸੇ ਆ ਯਾਰ, ਠੀਕ ਆ। ਵੀ ਜਿਹੜੀ ਚੀਜ਼ ਅਸੀਂ ਇੱਕ ਵਾਰੀ ਕਹਿਤਾ ਵੀ ਭਰ ਲਓ, ਤਾਂ ਉਹਨਾਂ ਨੇ ਭਰਨੀ ਭਰਨੀ ਆ। ਇਹੀ ਗੱਲ ਆ ਵੀ ਗੁੰਮਰਾਹ ਨਾ ਹੋਇਆ ਕਰੋ, ਆਪਦੀ ਡਾਕਟਰਾਂ ਨਾਲ ਗੱਲ ਕਰੋ, ਤਸੱਲੀ ਕਰੋ। ਕਈ ਸੰਸਥਾ ਗੀਆਂ ਪੰਜਾਬ ਦੇ ਅੰਦਰ, ਹਰਿਆਣੇ ਦੇ ਅੰਦਰ, ਜਿਹੜੀਆਂ ਚੰਗਾ ਵੀ ਕੰਮ ਕਰਦੀਆਂ, ਠੀਕ ਆ। ਕਈ ਭਰਾ ਪੰਜਾਬ ਦੇ, ਹਰਿਆਣੇ ਦੇ ਬਰੀਡਰ ਹੈ ਜਿਹੜਾ ਬਹੁਤ ਚੰਗਾ ਕੰਮ ਕਰਦੇ ਆ। ਪ੍ਰਾਈਵੇਟ ਝੋਟੇ ਵੀ ਆ ਜਿਨ੍ਹਾਂ ਦੀਆਂ ਮਾਵਾਂ ਦਾ ਦੁੱਧ ਦਿਖਾਇਆ, ਧੀਆਂ ਦਾ ਦੁੱਧ ਦਿਖਾਇਆ, ਭੈਣਾਂ ਦਾ ਦੁੱਧ ਦਿਖਾਇਆ। ਉਦੂੰ ਵੱਧ ਮੈਂ ਨਹੀਂ ਮੰਨਦਾ, ਜਿਹਦੀ ਮਾਂ ਦਾ, ਭੈਣ ਦਾ, ਧੀ ਦਾ ਦੁੱਧ ਆ ਗਿਆ, ਮੈਂ ਨਹੀਂ ਕਹਿੰਦਾ ਉਹ ਝੋਟੇ ਤੋਂ ਉੱਤੋਂ ਦੀ ਕੋਈ ਹੋਊਗਾ, ਨਹੀਂ, ਸਾਰੇ ਫੇਲ ਹੈ। ਹਾਂ, ਜਿਹਦੀ ਮਾਂ ਦਾ ਦੁੱਧ ਨਹੀਂ ਦੇਖਿਆ ਕੋਈ, ਭੈਣ ਦਾ ਨਹੀਂ ਦੇਖਿਆ, ਧੀ ਦਾ ਨਹੀਂ ਦੇਖਿਆ, ਉਹ ਝੋਟਾ ਤੁਹਾਨੂੰ ਨਹੀਂ ਕਾਮਯਾਬ ਕਰ ਸਕਦਾ। ਬਸ ਇਹੀ ਥੋੜ੍ਹੀ ਜਿਹੀ ਰਿਕੁਐਸਟ ਹੈ ਵੀ ਤੁਸੀਂ ਜਦੋਂ ਵੀ ਸੀਮਨ ਭਰਾਉਣਾ ਹੈ ਤਾਂ ਵਧੀਆ ਹੀ ਤੁਸੀਂ ਸੀਮਨ ਭਰਾਉਣਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ। ਇੱਕ ਚੀਜ਼।